ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਆ ਵੀ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਆ? ਲਓ ਬਈ, ਉੱਠ ਖੜੇ 10 ਕੁ ਵਜੇ ਨੂੰ ਹਨਾ। ਧੁੱਪਾਂ ਧੁੱਪਾਂ ਨਿਕਲੀਆਂ ਪਈਆਂ ਪੂਰੀਆਂ ਕਰੜੀਆਂ। ਤੇ ਚਲੋ ਯਾਰ, ਪਹਿਲੇ ਨੰਬਰ ਤੇ ਤਾਂ ਖੇਤ ਚੱਲ ਕੇ ਆ ਕੇ ਆਪਾਂ ਰੋਟੀ ਰਾਟੀ ਫੜਾ ਕੇ ਆਉਣੀ ਹੈ। ਤੇ ਉਦੋਂ ਪਹਿਲਾਂ ਬੈਠਕ ਖੋਲ੍ਹ ਦਈਏ ਆਪਣੀ ਤੇ ਲਾਈਟਾਂ ਲੂਟਾਂ ਕਰ ਦਈਏ ਆਫ ਇਹਨਾਂ ਦੀਆਂ। ਚਲੋ ਭਾਈ, ਚਲੀਏ ਖੇਤ ਨੂੰ, ਚੱਕ ਲਈਏ ਰੋਟੀ, ਠੀਕ ਹੈ ਕਿ ਨਹੀਂ? ਜ਼ਿਆਦਾ ਹੀ ਲੇਟ ਹੋ ਗਏ ਬਾਬੇ, ਜ਼ਿਆਦਾ ਹੀ। ਪਹਿਲਾ ਨੰਬਰ ਤਾਂ ਉੱਠਦੇ ਉੱਠਦੇ ਹੀ ਬਾਹਲਾ ਲੇਟ ਹੋ ਗਏ ਬਈ। ਤੇ ਦੂਜਾ ਨੰਬਰ ਰੋਟੀ ਰਾਟੀ ਨੂੰ ਵੀ ਜ਼ਿਆਦਾ ਲੇਟ ਹੋ ਗਏ, 10, 10:30 ਹੋ ਗਏ। ਤੇ ਫਿਰ ਖੇਤ ਚਾਹ ਫੜਾਈ ਆਪਾਂ ਨਾ, ਪਹਿਲਾਂ ਰੋਟੀ ਰਾਟੀ ਫੜਾ ਕੇ ਆਂਦੀ ਆ। ਉਦੋਂ ਬਾਅਦ ਆ ਕੇ ਮੈਂ ਮਿੱਤ ਲਾ ਲਈ ਸੀਗੀ, ਠੀਕ ਹੈ, ਗੇਮ। ਇਧਰ ਮੋਤੀ ਸੁੱਤਾ ਪਿਆ ਆਪਣਾ। ਮੋਤੀ ਬੇਟਾ ਜੀ ਉੱਠੋ, ਇੱਧਰ ਕਰੋ ਫੇਸ। ਇਹ ਨਹੀਂ ਕਰਦਾ, ਆਹ ਕਰੀ ਜਾਂਦੀ ਆ। ਹਾਂ, ਕਿਵੇਂ ਆ? ਹੈਲੋ ਕਰ, ਕਰ। ਬਾਹਲੀ ਭੈੜੀ ਆ ਤਾਂ ਭੈਣ ਅਸਰ ਉਹਦੇ ਆਖ ਨੂੰ ਝੋਟੇ ਵਰਗੀ ਪਈ ਆ ਇਹ ਤਾਂ। ਲਓ ਜੀ, ਪਹੁੰਚ ਗਏ ਖੇਤ ਤੇ ਬਸ ਭਾਈ ਲਗਭਗ ਝੋਨਾ ਲਾਉਣ ਦੀ ਤਿਆਰੀ ਆ, ਹੋਰ ਦੋ ਕੁ ਦਿਨਾਂ ਚ ਲਾ ਹੀ ਦੇਣਗੇ ਚੋਬਰ ਮੈਨੂੰ ਲੱਗਦਾ। ਤੇ ਦਿਨ ਬਾਕੀ ਬਣ ਗਏ, ਫੇਰ ਦਿਨ ਬਣ ਗਏ ਬਈ। ਹਵਾ ਤੱਤੀ ਆਉਣ ਲੱਗ ਗਈ, ਅੱਜ ਲੋ ਮਹਿਸੂਸ ਹੋ ਰਹੀ ਹੈ। ਰੋਕ ਦਈਏ ਭਾਈ ਆਪਣੇ ਦੋ ਨੂੰ ਇੱਥੇ। ਇਹ ਇੱਕ ਮਿੰਟ। ਲਓ ਜੀ, ਆ ਗਏ ਕਹਿੰਦੇ ਆਪਣੇ। ਯਾਰ ਫੋਨ ਨੂੰ ਪਤਾ ਨਹੀਂ ਕੀ ਹੋ ਜਾਂਦਾ ਬਾਬੇ ਯਾਰ, ਆਪੇ ਹੀ ਵੀਡੀਓ ਰੁਕ ਜਾਂਦੀ ਚੱਲਦੀ ਚੱਲਦੀ ਯਾਰ। ਉਹ ਬੈਠਾ ਕਬੂਤਰ, ਦਿਖਾਈ ਜਾਂਦਾ ਤੁਹਾਨੂੰ ਮੈਂ। ਯਾਰ ਮੈਨੂੰ ਐਂ ਲੱਗਦਾ ਆਪਣਾ ਨਾ ਇੱਕ ਬਾਹਲਾ ਟਾਈਮ ਪਹਿਲਾਂ ਕਬੂਤਰ ਨਿਕਲਿਆ ਸੀਗਾ, ਕਾਲੀਆਂ ਕਾਂਤਰਾਂ, ਜਮਾਂਦਰੂ ਕਾਲਾ ਫੂੰਜਾ, ਇਹ ਤੁਹਾਡੇ ਯਾਦ ਹੋਣੇ, ਇੱਧਰ ਹਰਮਨ ਕੀ ਕੋਠੀ ਤੇ ਰਹਿਣ ਲੱਗ ਗਿਆ ਸੀਗਾ। ਉਹੀ ਚਾਲ, ਉਹੀ ਲੱਛਣ ਆ, ਉਵੇਂ ਹੀ ਫਿੱਕਾ ਫਿੱਕਾ ਜਿਹਾ ਹੋ ਗਿਆ ਨਾ, ਪਰ ਫਿੱਕਾ ਉਹ ਤਾਂ ਉਹ ਕਿਹੜਾ ਲਾਇਆ ਸੀ, ਤਾਂ ਜਮਾਂਦਰੂ ਸੀਗਾ। ਕੀ ਪਤਾ ਝਾੜ ਪਾ ਕੇ ਘੱਟ ਕਾਲਾ ਚੀਨਾ ਹੋ ਗਿਆ ਹੋਵੇ ਉਹ। ਤੇ ਬਾਕੀ ਛੱਡੋ, ਕੋਈ ਗੱਲ ਨਹੀਂ। ਚਲੋ ਉਹਨਾਂ ਨੂੰ ਦਾਣੇ ਵਗੈਰਾ ਪਾ ਲਿਆ ਕਰਾਂ ਮੈਂ। ਤੇ ਇੱਧਰ ਰੱਖੀਏ ਦਾਣੇ ਪਹਿਲੇ ਨੰਬਰ ਤੇ ਆਪਣੇ ਵੱਡੇ ਕਬੂਤਰਾਂ ਨੂੰ। ਆਇਓ, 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 ਆਇਓ ਪੁੱਤ। ਤੇ ਕਬੂਤਰ ਵਿਹਲੇ ਬੈਠੇ ਆ ਬਈ। ਹੁਣ ਦੇਖਿਆ ਮੰਨ ਕੇ ਚੱਲੋ 12 ਕੁ ਵਜੇ ਹੈ, 12 ਵਜੇ ਤਾਂ ਫਿਰ ਵਿਹਲਾ ਹੋਣ ਦਾ ਹੱਕ ਹੀ ਹੈ, ਠੀਕ ਹੈ ਕਿ ਨਹੀਂ? ਹੱਕ ਤਾਂ 7 ਵਜੇ ਹੁੰਦਾ ਵੈਸੇ, ਉਹ ਤਾਂ ਚਲੋ ਹੱਸੀ ਜਾਣਾ ਤੁਹਾਡੇ ਨਾਲ ਨਾ। ਤੇ ਇੱਧਰ ਕਬੂਤਰਾਂ ਨੂੰ ਵੀ ਰੱਖ। ਆਇਓ, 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 ਆਇਓ ਪੁੱਤ। ਤੇ ਕੱਲ੍ਹ ਨੂੰ ਵੀ ਨਹੀਂ ਉਡਾਉਂਦੇ, ਸ਼ਾਇਦ ਪਰਸੋਂ ਉਡਾ ਲਈਏ ਜੇ ਵਿਹਲੇ ਹੋਏ ਤਾਂ। ਕੋਈ ਚੱਕਰ ਕੀ, ਅੱਜ ਦਾਣੇ ਦੂਣੇ ਪਾ ਕੇ ਰੱਜਵੇਂ ਹੁਣ। ਤੇ ਬਦਾਮ ਤਾਂ ਬੰਦ ਹੀ ਹੈ ਕੇਰਾਂ। ਮਿਰਚਾਂ ਭਿਉਣਾ ਕਾਲੀਆਂ ਹਨਾ ਬਈ, ਉਹ ਵੀ ਦਿੰਨੇ, ਉਹ ਵੀ ਬਹੁਤ ਚੰਗਾ ਹੁੰਦਾ ਇੱਕ ਕਬੂਤਰ ਨੂੰ ਇੱਕ ਮਿਰਚ। ਲਓ ਭਾਈ, ਤੇ ਮਿਰਚਾਂ ਵੀ ਪਾ ਲਈਆਂ ਗਿਣ ਕੇ ਹਨਾ, ਜਿੰਨੇ ਕਬੂਤਰ ਹੈ, ਤੇ ਭਿਉਂ ਦਈਏ ਬਈ ਇਹਨਾਂ ਨੂੰ ਵੀ। ਮੰਨ ਕੇ ਚੱਲੋ ਹੁਣ ਭਿੱਜੀਆਂ ਰਹਿਣਾ ਕੋਈ 5-7 ਘੰਟੇ, ਸ਼ਾਮ ਜੇ ਨੂੰ ਦੇ ਦਿਆਂਗੇ ਕੋਈ 5 ਕੁ ਵਜੇ, ਜਾਂ ਰਾਤ ਨੂੰ ਦੇ ਦੇਣਾ 7-8 ਵਜੇ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਤੇ ਬਸ ਓਕੇ, ਆਹੀ ਕੰਮ ਸੀ ਹਨਾ ਆਪਣਾ, ਦਾਣਾ ਪਾਉਣਾ ਹੁੰਦਾ ਇਕੱਲਾ ਯਾਰ, ਬਸ ਮਾੜਾ ਮੋਟਾ ਹੋਰ ਕਰਨਾ ਹੁੰਦਾ, ਸਰਿੰਜਾਂ ਦੇ ਅੰਦਰ ਰੱਖਦੇ ਆ।
ਤੇ ਆਹ ਸਾਫ਼ ਸਫਾਈ ਕਰਾਏ ਕਮਰੇ ਦੀ ਨਾ, ਬਹੁਤ ਜ਼ਿਆਦਾ ਹੀ ਗੰਦ ਵੱਜਿਆ ਵਾ ਵੀ ਤੁਸੀਂ ਆਪ ਹੀ ਦੇਖ ਲਓ ਨਾ, ਵੀ ਕੋਈ ਇਹ ਬੈਠਣ ਪੈਣ ਵਾਲਾ ਤਾਂ ਲੱਗਦਾ ਨਹੀਂ ਕਿਸੇ ਪਾਸੋਂ ਵੀ। ਤੇ ਹੁਣ ਤਾਂ ਮੰਨ ਕੇ ਚੱਲੋ ਕਰਾਂ ਗੇਮ ਗੂਮ ਖੇਡਦਾ ਮੈਂ, ਤੇ ਉਦੋਂ ਬਾਅਦ ਉਹ ਮਾਊਂਟਨ ਡਿਊ ਵੀ ਪਿਆ ਯਾਰ, ਮਾਊਂਟਨ ਡਿਊ ਡਰ ਕੀ ਮਾਂ ਕੀ, ਸਮਝ ਗਏ। ਲਓ ਜੀ, ਫੇਰ ਖੇਤ ਆ ਗਏ ਬਾਬੇ, ਉਹ ਕਹਿੰਦੇ 2 ਵਾਲੀ ਚਾਹ ਲੈ ਕੇ ਬਈ, ਲਗਭਗ 2 ਵਾਲੀ, ਊਂ ਕਹਿ 2 ਵਾਲੀ ਦਿੰਦੇ ਆਪਾਂ 11 ਵਾਲੀ, 2 ਵਾਲੀ ਹਨਾ, ਵੱਜ ਤਾਂ 3 ਗਏ ਹੋਣਗੇ ਮੇਰੇ ਹਿਸਾਬ ਨਾਲ, ਆਪਣਾ ਕੰਮ ਘੰਟਾ ਡੇਢ ਘੰਟਾ ਲੇਟ ਹੀ ਹੁੰਦਾ। ਤੇ ਓਕੇ ਰਿਪੋਰਟਾਂ ਤੇ ਇੱਧਰ ਸਾਡੇ ਵਾਲੇ ਦੂਜਿਆਂ ਨੇ ਵੀ ਝੋਨਾ ਲਾਤਾ ਮੈਨੂੰ ਤਾਂ ਲੱਗਦਾ। ਹਾਂ, ਲਾਤਾ ਬਈ ਇਹਨਾਂ ਨੇ ਤਾਂ। ਤੇ ਆਪਣਾ ਵੀ ਇੱਧਰ ਕਰੀ ਜਾਂਦੇ ਕੱਦੂ। ਉਹ ਪਿਛਲੇ ਇੱਕ, ਦੋ, ਤਿੰਨ, ਤਿੰਨ ਕਿਆਰੇ ਤਾਂ ਕਰਤੇ, ਇੱਕ ਆਹ ਰਹਿ ਗਿਆ, ਇੱਕ ਕਿੱਲਾ ਆਹ ਰਹਿ ਗਿਆ, ਉਦੋਂ ਪਰਾਂ ਲਾਤਾ ਮੈਨੂੰ ਲੱਗਦਾ, ਕੁਛ ਉਧਰ ਰਹਿ ਗਏ 3 ਕਿੱਲੇ, ਕੁਛ ਉਧਰ ਰਹਿ ਗਿਆ ਮਾੜਾ ਜਿਹਾ ਹਨਾ, ਬਸ ਆਪੇ ਲਾ ਲੂ ਦੇਣਗੇ। ਆਪਾਂ ਟੈਨਸ਼ਨ ਫਰੀ ਆ, ਆਪਾਂ ਨਾ ਪੂਰਾ ਐਨ ਚਿੱਲ ਮੋਡ ਆਉਣਾ, ਕੋਈ ਟੈਨਸ਼ਨ ਨਹੀਂ, ਬਸ ਚਾਹ ਫੜਾਉਣੀ ਹੈ, ਰੋਟੀ ਫੜਾਉਣੀ ਹੈ, ਘਰੇ ਜਾਣਾ ਆਪਦਾ, ਜਾ ਕੇ ਗੇਮ ਖੇਡਣੀ ਹੈ, ਨਜ਼ਾਰੇ ਲੈਣੇ ਆ, ਠੀਕ ਹੈ ਕਿ ਨਹੀਂ? ਆ ਗਏ ਬਾਬੇ ਉਹ ਘਰੇ, ਤੇ ਮੈਂ ਆਇਆ ਸੀ ਵੀ ਇੱਧਰ ਜਨਰੇਟਰ ਛੱਡਣ, ਤੇ ਮੇਰੀ ਨਿਗਾਹ ਪਈ ਯਾਰ ਵੀ ਨਵੇਂ ਕਬੂਤਰ ਫਿਰਦੇ ਆਪਣੇ ਪਿੰਡ ਯਾਰ, ਦੋ ਤਿੰਨ ਫਿਰਦੇ ਆ। ਇੱਕ ਮਿੰਟ ਜੇ ਤੁਹਾਨੂੰ ਦਿਖਾਵਾਂ ਤਾਂ, ਪਤਾ ਨਹੀਂ ਯਾਰ ਹੁਣ ਮੰਨ ਕੇ ਚੱਲ ਬਾਹਰੋਂ ਆਏ ਆ ਕਿਸੇ ਦੇ ਜਾਂ ਪਿੰਡੋਂ ਹੀ ਕਿਸੇ ਨੇ ਨਵੇਂ ਛੱਡਿਆ ਨਾ। ਚੱਕਰ ਕੀ ਆ, ਹਾਂ ਖੰਡ ਤੈਨੂੰ ਕੀ ਕਹਤਾ ਮੈਂ, ਤੂੰ ਕਦੋਂ ਹੋ ਕਰੀ ਨਹੀਂ ਹੈ। ਤੇ ਲਾਈਟ ਹੈ ਨਹੀਂ ਸੀਗੀ, ਮੈਂ ਖੇਡਿਆ ਸੀ ਗੇਮ, ਫੋਨ ਸੀਗਾ 3%, ਮੈਂ ਕਿਹਾ ਚੱਲ ਜਨਰੇਟਰ ਛੱਡਿਆ ਵਾਂ। ਤੇ ਮੈਂ ਦੇਖਿਆ ਇੱਕ ਕਬੂਤਰ ਤਾਂ ਹੈਗਾ ਗੁਲਾਬੀ ਪੱਲਾ ਖੱਬਾ ਹਰੀ ਟੌਰੀ, ਉਹ ਆਉਂਦਾ ਚੜਿਆ, ਇੱਕ ਦੀਆਂ ਕੱਛਾਂ ਦੋਵੇਂ। ਇਹ ਖੜ ਜਾਓ ਇੱਕ ਮਿੰਟ, ਜੇ ਤੁਹਾਨੂੰ ਦੀਂਹਦਾ ਤਾਂ ਦੇਖ ਲਓ, ਮੈਨੂੰ ਤਾਂ ਦੀਂਹਦਾ ਨਹੀਂ, ਐਵੇਂ ਕਹਿੰਦਾ ਹਨਾ, ਮੈਂ ਤਾਂ ਹਨੇਰਾ ਜਿਹਾ ਪਈ ਜਾਂਦਾ। ਆ ਆ ਗਿਆ, ਇਹ ਹੋ ਜਾਂਦਾ ਬਾਬਿਓ, ਉਹ ਜਾਂਦਾ, ਆ ਆ ਹੀ ਜਾਂਦਾ। ਇਹ ਆ ਦੇਖੋ, ਆ ਆਉਂਦਾ। ਇਹਦੀਆਂ ਕੱਛਾਂ ਦੋਵੇਂ ਕਬੂਤਰ ਦੀਆਂ ਕੱਛਾਂ, ਪਤਾ ਨਹੀਂ ਬਗਲਾਂ ਤੇ ਢਿੱਡ। ਇੱਕ ਦਾ ਹੈਗਾ ਪੱਲਾ ਟੌਰੀ, ਇੱਕ ਦੀ ਹੈਗੀ ਕਾਂਤ ਜੀ। ਤਿੰਨ ਕਬੂਤਰ ਯਾਰ ਮੇਰੇ ਹਿਸਾਬ ਨਾਲ, ਦੋ ਤਾਂ ਬਾਹਰੋਂ ਲੱਗਦੇ ਆ ਮੈਨੂੰ ਵਿੱਚੋਂ। ਚਲੋ ਕੋਈ ਨਾ, ਆਪਾਂ ਕਰੇ ਜਨਰੇਟਰ ਛੱਡ ਕੇ ਫੋਨ ਫਾਨ ਚਾਰਜ ਲਾ ਕੇ, ਜੇ ਹੱਥ ਨੇ ਫਿਰਦੇ ਹੋਏ ਫਿਰ ਤੁਹਾਡੇ ਵਾਸਤੇ ਵੀਡੀਓ ਬਣਾ ਦਾਂਗੇ ਨਾ, ਇਹਨਾਂ ਨੂੰ ਫੜ ਕੇ ਦੇਖਾਂਗੇ। ਲਓ ਜੀ, ਤੇ ਆਪਣਾ ਸਪੇਅਰ ਛੱਡ ਦਈਏ। ਊਂ ਤਾਂ ਨਹੀਂ ਆਉਂਦਾ ਸੀ ਬਈ ਮੈਂ ਇੱਧਰ ਹਨਾ, ਤੇ ਉਹ ਚੱਕਰ ਹੀ ਹੋਇਆ ਨਾ ਵੀ ਆਪਣੇ ਫੋਨ ਨੂੰ ਸਿਰਫ ਇੱਕ ਹੀ ਕੇਬਲ ਲੱਗਦੀ ਹੈਗੀ, ਤੇ ਉਹ ਇੱਧਰ ਪਈ ਹੈ, ਤਾਂ ਕਰਕੇ ਇੱਧਰ ਲਾਈਟ ਹੈ ਨਹੀਂ, ਫਿਰ ਘਰੇ ਤਾਂ ਜਨਰੇਟਰ ਛੱਡਤਾ ਮੈਂ ਫੋਨ ਚਾਰਜ ਵਾਸਤੇ। ਉਹ ਮੈਂ ਕੇਬਲ ਚੱਕਣ ਆਇਆ ਸੀ ਵੀ ਇੱਧਰੋਂ ਤੇ ਚਾਰਜਰ, ਤੇ ਮੈਂ ਚੱਲ ਜਦੋਂ ਆਈ ਆ ਤੇ ਆਪਣਾ ਸਪੇਅਰ ਛੱਡ ਚੱਲਦੇ ਆ, ਤੇ ਇੱਕ ਛਤਰੀ ਲਾ ਚੱਲਦੇ ਆਪਾਂ ਬਾਹਰ। ਲਓ ਜੀ, ਦੂਜਾ ਕਬੂਤਰ ਹੋ ਜਾਂਦਾ ਸਾਹਮਣੇ, ਉਹ ਵੀ ਤੁਹਾਨੂੰ ਦਿਖਾ ਦਈਏ। ਮੈਂ ਕਿਹਾ ਉਹ ਆ ਆਉਂਦਾ ਪੱਲੇ ਵਾਲਾ, ਇੱਕ ਤਾਂ ਲਾ ਲਿਆ ਬਈ ਗੇੜੇ ਪਾਉਣ ਸਪੇਅਰ ਛੱਡ ਕੇ। ਇਹਦਾ ਹੈਗਾ ਖੱਬਾ ਗੁਲਾਬੀ ਪੱਲਾ ਤੇ ਟੌਰੀ। ਆ ਦੇਖੋ, ਤੁਹਾਡੇ ਸਾਹਮਣੇ ਹੀ ਆ ਗਿਆ, ਜਮਾਂ ਕਲੀਅਰ ਹੀ ਕਰਤਾ ਤੁਹਾਨੂੰ। ਹੋਰ ਉੱਤੇ ਆ ਜਾਂਦੇ, ਖੜ ਜਾਓ, ਵੀਡੀਓ ਕੱਟਦੇ ਨਹੀਂ ਆਪਾਂ। ਇਹ ਆ ਲਓ, ਐਨ ਕਲੀਅਰ ਕਰਤਾ ਲੈ, ਲਾ ਤਾਂ ਨਾ ਐਨ ਫੋਕਸ ਕਰਕੇ ਮਗਰ ਖੜ ਗਏ ਵੀ ਘਰ ਤੇ ਆ ਗਏ। ਇਹ ਵੀ ਆ ਗਿਆ ਮੈਨੂੰ ਤਾਂ ਲੱਗਦਾ, ਇਹ ਆ ਗਿਆ ਲੈ, ਐਨ ਸਿਰਾ ਲਾਤੀ ਲੈ ਵੀਡੀਓ ਵਾਲੀ, ਕੋਈ ਕੱਚ ਤਾਂ ਨਹੀਂ ਛੱਡੀ।
ਆ ਗਿਆ। ਬੈਠਣਗੇ ਬਈ, ਮੈਨੂੰ ਤਾਂ ਲੱਗਦਾ ਦੋਵੇਂ ਹੀ ਆਪਣੇ ਬੈਠਣਗੇ। ਇੱਥੇ ਹੀ ਆ ਗਏ ਜਮਾਂ, ਕਬੂਤਰ ਛੱਡਣ ਸਾਰ ਹੀ ਆ ਗਏ। ਦੂਜਾ ਉਹ ਉੱਚਾ ਚੜ੍ਹਿਆ ਜਾਂਦਾ, ਉਹ ਪੁੱਠਾ ਮੁੜਨ ਲੱਗ ਗਿਆ, ਉਹ ਟੱਪ ਗਿਆ, ਉਹ ਆ ਜਾਂਦਾ ਕੱਛਾਂ ਵਾਲਾ। ਜੇ ਬਾਕੀ ਕਿਸੇ ਭਰਾ ਦੇ ਹੋਏ ਹਨਾ ਬਈ, ਦੇਖ ਲਿਓ, ਆਪਾਂ ਬਹਾਉਣ ਦੀ ਕੋਸ਼ਿਸ਼ ਕਰਦੇ ਆਂ, ਵੀਡੀਓ ਪਾ ਦਾਂਗੇ, ਬਹਿ ਗਏ ਤਾਂ ਲੈ ਜਾਓ, ਕੋਈ ਚੱਕਰ ਨਹੀਂ। ਹਾਂਜੀ ਬਾਬਿਓ, ਆ ਗਏ ਇੱਧਰਲੇ ਘਰੇ ਚ ਹੀ। ਵਿਹਲੇ ਹੋ ਕੇ ਗੇਮ ਗੂਮ ਤੋਂ ਫ੍ਰੀ ਆ ਤੇ ਲਵਾ ਲਾਈਟ ਵੀ ਆ ਗਈ। ਇੱਧਰ ਆਏ ਆਪਾਂ ਦੇ ਨਾਲ ਦੇ ਲਾਈਟ ਆ ਗਈ। ਹੁਣ ਮਾਰਦਾ ਨਿਗਾਹ ਜਿਹੜੇ ਨਵੇਂ ਕਬੂਤਰ ਫਿਰਦੇ ਸੀਗੇ। ਸਪੇਅਰ ਫਿਰਦਾ ਭਾਈ ਥੱਲੇ ਉਤਰਿਆ ਆਪਣਾ। ਹਾਂ, ਤਾਂ ਹਾਂ ਚੱਲ ਥੱਲੇ, ਤੈਨੂੰ ਕਿਹਨੇ ਆਖਿਆ ਹੈਗਾ ਆਉਣ ਨੂੰ? ਇੱਥੇ ਬੈਠ, ਲਾ ਡਿਊਟੀ ਛਤਰੀ ਤੇ। ਮਾਰ ਕੇ ਨਿਗਾਹ ਜਿਹੜੇ ਨਵੇਂ ਕਬੂਤਰ ਸੀ। ਇੱਕ ਮਿੰਟ ਬਈ, ਦੇਣਾ ਮੈਂ, ਜੇ ਆਏ ਦਿਖੇ ਦੁਖੇ ਤਾਂ ਮੈਂ ਦਿਖਾਉਣਾ ਤੁਹਾਨੂੰ ਵੀ ਫਿਰ। ਫਿਰਦਾ ਬਾਬਿਓ, ਇੱਕ ਕਬੂਤਰ ਫਿਰਦਾ ਦੋਵਾਂ ਚੋਂ। ਆ ਆਉਂਦਾ। ਇੱਕ ਮਿੰਟ ਯਾਰ, ਪਹਿਲਾਂ ਫੋਕਸ ਕਰਨ ਦੇ ਮੈਨੂੰ। ਤੇ ਆਹ ਜਾਂਦਾ ਸਾਹਮਣੇ। ਇੱਕ ਹੋਰ ਛੱਡ ਦਈਏ ਬਈ ਜਾਨਵਰ। ਮੈਂ ਕਿਹਾ ਹੁਣ ਜਦੋਂ ਚਿੜੀ ਮਾਰੀ ਕਰਨ ਤਾਂ ਲੱਗੇ ਹੀ ਆ ਤੇ ਸਵਾਰ ਕੇ ਹੀ ਕਰਕੇ ਫਿਰ ਨਾ ਕਿ ਗੁਲਾਬੀ ਬਗਲ ਵਾਲਾ ਸਪੇਅਰ ਛੱਡ ਗਿਆ ਆਪਣਾ ਕਾਲਾ ਚੀਨਾ। ਮਤਲਬ ਹੈ ਤਾਂ ਚੰਗਿਆਂ ਚ ਪਰ ਉੱਡਦਾ ਨਹੀਂ, ਉਹੀ ਹੈ ਨਾ। ਕਿਤੇ ਹੋਰ ਛੱਡ ਦਈਏ। ਲੈ ਹੁਣ ਬਹਿ ਜਾਣਾ ਛਤਰੀ ਤੇ ਨੇ। ਹੈਂ, ਅੱਜ ਨਹੀਂ ਬੈਠਾ, ਇਹ ਤਾਂ ਸਿੱਧਾ ਹੀ ਨਿਕਲ ਗਿਆ। ਦਾ ਬਾਬੇ ਹੁਣ ਦਿਖਾਊਂਗਾ ਤੁਹਾਨੂੰ, ਇੱਕ ਮਿੰਟ। ਉਹ ਆਉਂਦਾ ਕੋਠੀ ਤੇ ਤਾਹਾਂ ਲੱਗਿਆ, ਆ ਗਿਆ ਬਈ। ਮੈਂ ਬਹੁਤ ਬਣਾ ਲਗਾ ਵੀਡੀਓ ਹਨਾ, ਸਿਆਣੇ ਜੇ ਬਣ ਬਣ ਕੇ। ਇੱਕ ਅੱਧੀ ਮੈਂ ਕੋਈ ਦੂਜੀ ਬਣਾ ਕੇ ਚਿੜੀ ਮਾਰਨ ਵਾਲੀ ਵੀਡੀਓ ਬਣਾ ਕੇ ਵੀ ਨਵਾਂ ਕਬੂਤਰ ਫੜਿਆ ਨਹੀਂ, ਬਹੁਤ ਦਿਨ ਹੋ ਗਏ, ਫਿਰਦੇ ਬਹੁਤ ਹੁੰਦੇ ਸੀ ਹਨਾ। ਅੱਜ ਮੇਰੀ ਰਾਏ ਹੋ ਗਈ। ਆ ਗਿਆ ਲੈ, ਤੜਕੇ ਦਾ ਹੀ ਫਿਰਦਾ ਕਬੂਤਰ ਚੰਗਾ। ਬਾਕੀ ਜਿਹਦਾ ਵੀ ਹੈਗਾ ਦਿਨ ਛਿਪਣ ਵਾਲਾ ਕਰਤਾ ਤੇ ਕੋਈ ਨਾ, ਆਏਂ ਨਹੀਂ ਉਹ ਭੜਕਾਉਂਦੇ ਭੜਕਾਉਂਦੇ ਨਹੀਂ, ਭੜਕਾਈ ਦੀ ਤਾਂ ਆਪਦੇ ਕਬੂਤਰ ਤੇ ਨਹੀਂ ਬਈ, ਇੰਨਾ ਟਾਈਮ ਹੈ ਨਹੀਂ। ਕਬੂਤਰ ਛੱਡ ਤੇ ਛਤਰੀ ਲਾਤੀ, ਬੈਠਣਾ ਹੋਇਆ ਬਹਿ ਜਾਊਗਾ, ਨਿਗਾਹ ਰੱਖ ਲਾਂਗੇ। ਆ ਗਿਆ ਬਾਬੇ, ਉਹ ਆ ਗਿਆ, ਲੱਗੀ ਤੇ ਆ ਗਿਆ ਕਬੂਤਰ ਤਾਂ। ਇਹ ਬੈਂਦਾ ਬੈਂਦਾ ਟੱਪ ਗਿਆ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਆਊਗਾ, ਆਊਗਾ। ਜਮਾਂ ਕਮਾਲ ਹੀ ਹੋ ਗਿਆ ਤਾਂ। ਆ ਆਉਂਦਾ, ਆ ਗਿਆ। ਛਤਰੀ ਹੋਰ ਦਾ ਬਈ। ਇੰਨਾ ਹੀ ਕੰਮ ਸੀਗਾ, ਇੰਨਾ ਹੀ ਕੰਮ ਸੀਗਾ। ਕਿਹਦਾ ਯਾਰ ਇਹ? ਊਈਂ ਫੜਿਆ ਗਿਆ ਪਤੰਦਰ। ਲੈ ਹੁਣ ਆਪਣੇ ਦੂਜੇ ਉਡਾ ਦੇਣਗੇ ਇਹਨੂੰ ਤੂੰ ਪਹਿਲਾਂ, ਮੈਨੂੰ ਪਤਾ ਕੁੜਕ ਕੁੜਕ ਕੇ। ਦੇਖੀਏ ਬਈ ਲਾਹ ਕੇ ਥੱਲੇ, ਇੱਕ ਮਿੰਟ, ਬੈਠਕ 'ਚ ਹੀ ਲਾਉਣ ਦੀ ਕੋਸ਼ਿਸ਼ ਕਰਦੇ ਆਂ ਜੇ ਲਿਆ ਤਾਂ। ਖੜ੍ਹ ਕੇ ਬੈਠਕ ਖੋਲ੍ਹ ਕੇ ਪਹਿਲਾਂ ਆਪਣੀ। ਛਤਰੀ ਤਾਂ ਮੈਂ ਨੀਵੀਂ ਕਰ ਲਈ। ਆ ਬੈਠਾ ਛਤਰੀ ਤੇ, ਖੜ੍ਹ ਜਾ। ਆਹ ਵਾਲਾ ਇੱਧਰਲਾ ਝੁੰਡ ਵਾਲਾ ਕਬੂਤਰ ਹੈ। ਕਰ ਲਿਆ ਵੀ ਅੰਦਰ, ਉਹ ਬੈਠਾ ਸਾਹਮਣੇ ਕਬੂਤਰ ਉਹ, ਠੀਕ ਹੈ। ਇੱਕ ਮਿੰਟ, ਚੱਕ ਲਿਆਵਾਂ ਕਰੇ ਇਹਨੂੰ ਮੈਂ, ਖੜ੍ਹ ਜਾ। ਲਓ ਬਾਬਿਓ, ਕਬੂਤਰ ਦਿਖਾ ਦਈਏ ਮੈਂ ਕਿਹਾ ਤੁਹਾਨੂੰ। ਆਹ ਕਬੂਤਰ ਸੀਗਾ ਬਈ ਜਿਹੜਾ ਫੜਿਆ ਹੁਣੇ ਹੀ, ਤੇ ਕਬੂਤਰ ਉੱਡ ਕੇ ਬੈਠਾ ਬਈ, ਇਹੋ ਜਿਹੀ ਕੋਈ ਚੱਕਰ ਵਾਲੀ ਗੱਲ ਨਹੀਂ। ਕਬੂਤਰ ਤੜਕੇ ਦਾ ਉੱਡਿਆ ਫਿਰਦਾ। ਕਬੂਤਰ ਦੇ ਨਾ ਪੇਟੇ 'ਚ ਭੋਰਾ ਵੀ ਪਾਣੀ ਆ, ਨਾ ਇੱਕ ਵੀ ਦਾਣਾ ਹੈ। ਬਾਕੀ ਕਬੂਤਰ 'ਚ ਜਿਹੜਾ ਉੱਡ ਕੇ ਆਉਂਦਾ ਨਾ, ਉਹ ਕਬੂਤਰ 'ਚ ਸਮੈਲ ਹੀ ਹੋਰ ਪ੍ਰਕਾਰ ਦੀ ਮਾਰਦੀ ਹੁੰਦੀ ਹੈ। ਹੋਰ ਹੀ ਮੱਚੇ ਦੀ ਸਮੈਲ ਮਾਰਨ ਲੱਗ ਜਾਂਦੀ ਕਬੂਤਰ ਤੋਂ ਨਾ ਜਦੋਂ ਉੱਡ ਕੇ ਆਉਂਦਾ, ਤੇ ਉਹੋ ਜਿਹੀ ਸਮੈਲ ਮਾਰਦੀ ਸੀਗੀ। ਤੇ ਬਾਕੀ ਉੱਡ ਕੇ ਕਬੂਤਰ ਤੋਂ ਹੀ ਪਤਾ ਲੱਗ ਜਾਂਦਾ ਕਿ ਨਹੀਂ, ਥੱਲੋਂ ਮਾੜਾ ਜਿਹਾ ਸੁੱਕਿਆ ਵੀ ਪਈ ਨਾ, ਖਾਸ ਨਹੀਂ ਮੱਚਿਆ ਤੇ ਪਰ ਕਬੂਤਰ ਸੁੱਕਿਆ ਥੱਲੋਂ, ਠੀਕ ਹੈ ਕਿ ਨਹੀਂ? ਕਬੂਤਰ ਉੱਡ ਕੇ ਬੈਠਾ, ਓਕੇ ਆ ਬਈ, ਜਿਹੜੇ ਦਾ ਵੀ ਹੈਗਾ ਬੈਠਾ। ਲਗਭਗ ਭਾਈ ਸਾਹਿਬ ਇਹ ਆਪਣੇ ਕੋਲੇ 5 ਵਜੇ ਬੈਠਾ ਬਈ, 4 ਵੱਜ ਕੇ 50 ਕੁ ਮਿੰਟਾਂ ਤੇ। ਤੇ ਆਹ ਰੰਗ ਜਿਹਾ ਲੱਗਿਆ ਬਗਲਾਂ 'ਚ ਹੋਰ ਹੀ ਹਨਾ, ਲਾਲ ਗੁਲਾਬੀ ਜਿਹਾ, ਜਾਮਣੀ ਜਿਹਾ। ਤੇ ਇਹ ਕਬੂਤਰ ਹੈ। ਤੇ ਜਿਹੜੇ ਵੀ ਭਰਾ ਦਾ ਹੋਇਆ ਲੈ ਜਾਓ ਆਪਣੇ ਤੋਂ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਆਪਾਂ ਤਾਂ ਕੀ ਕਰਾਉਣਾ ਨਾ, ਤੁਹਾਨੂੰ ਹੀ ਪਤਾ। ਪਰ ਐਂ ਨਹੀਂ ਭਰਾ ਬਣੇ, ਜਿਹਦਾ ਹੋਇਆ ਨਾ ਸਹੀ ਸਹੀ ਹਨਾ, ਐਵੇਂ ਊਂ ਹੀ ਨਾ ਫਾਲਤੂ ਮੈਨੂੰ ਤੰਗ ਨਾ ਕਰੋ ਕੋਈ ਮੈਸੇਜ ਜਾਂ ਫੋਨ ਕਰਕੇ। ਜਿਹੜੇ ਭਰਾ ਦਾ ਹੋਇਆ ਮੇਰੇ ਕੋਲ ਸਿੱਧਾ ਆ ਜਾਓ। ਨਿਸ਼ਾਨੀਆਂ ਤਾਂ ਤੁਹਾਨੂੰ ਦਿਖਾ ਹੀ ਦਿੱਤੀਆਂ, ਮਾੜੀ ਮੋਟੀ ਕੋਈ ਫੋਟੋ ਵੀਡੀਓ ਹੋਈ ਇਹਦੀ ਜਾਂ ਕਿਸੇ ਪ੍ਰਕਾਰ ਦਾ ਕੋਈ ਵੀ ਪ੍ਰੂਫ ਹਨਾ, ਤੇ ਵੀ ਮੈਨੂੰ ਇਹਨਾਂ ਨਾਲ ਸ਼ੋਰ ਹੋ ਜੂ ਵੀ ਹਾਂ ਇਹ ਸੋਡਾ ਹੀ ਕਬੂਤਰ ਹੈ, ਤੇ ਲੈ ਜਾਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਹਨਾ, ਜੇ ਐਡਾ ਕੋਈ ਆਪਣੇ ਕੋਈ ਚਿੱਤ 'ਚ ਉਹ ਹੁੰਦਾ ਨਾ ਵੀ ਮੈਂ ਰੱਖਣਾ ਕਰਨਾ ਹੈ ਜਾਂ ਕੁਝ ਹੋਰ, ਫਿਰ ਮੈਂ ਵੀਡੀਓ ਬਣਾਈ ਨਾ ਕਰਾਂ ਹਨਾ। ਮੈਨੂੰ ਐਡਾ ਕੋਈ ਹੈ ਨਹੀਂ ਕਬੂਤਰਾਂ ਦਾ, ਕਬੂਤਰ ਆਪਦੇ ਕੋਲੇ ਬਹੁਤ ਹੈ। ਬਸ ਫਰਕ ਇੰਨਾ ਵੀ ਐਤਕੀ ਥੋੜਾ ਜਿਹਾ ਹਨਾ ਕੰਮ ਖਰਾਬ ਹੋ ਗਿਆ। ਚਲੋ ਕੋਈ ਦਿੱਕਤ ਨਹੀਂ, ਕਬੂਤਰ ਤਾਂ ਨਹੀਂ ਮਾੜੇ, ਫਿਰ ਕੀ ਆ ਬਿਮਾਰ ਹੋ ਗਏ ਤਾਂ। ਤੇ ਬਾਬਾ ਕਰੇ ਹਨਾ ਕਿਰਪਾ, ਤੇ ਅਗਲਾ ਸੀਜ਼ਨ ਵੇਖ ਲਾਂਗੇ, ਠੀਕ ਹੈ ਕਿ ਨਹੀਂ? ਕੋਈ ਐਂ ਥੋੜੇ ਜਿਹੇ ਉੱਡੇ ਨਹੀਂ ਤਾਂ ਕਬੂਤਰ ਮਾੜੇ ਹੋ ਗਏ। ਹੁਣ ਮੈਨੂੰ ਪਤਾ ਹੈ, ਬਾਕੀ ਕੋਈ ਇਹ ਕੋਈ ਮਾਣ ਹੰਕਾਰ ਵਾਲੀ ਗੱਲ ਨਹੀਂ ਵੀ ਚੰਗੇ ਸਾਰਿਆਂ ਕੋਲ ਹੀ ਅੱਜ ਦੀ ਘੜੀ, ਮਾੜੇ ਕਿਸੇ ਕੋਲ ਹੀ ਨਹੀਂ। ਪਰ ਮੈਨੂੰ ਪਤਾ ਨਾ ਮੇਰੇ ਜਾਨਵਰਾਂ ਦਾ ਵੀ ਕੀ ਚੀਜ਼ ਹੈ ਕੀ ਨਹੀਂ ਹਨਾ, ਕਿਹੜੀ ਨਸਲ ਹੈ, ਕਿੰਨੇ ਟਾਈਮ ਪੁਰਾਣੇ ਕਬੂਤਰ ਹੈ। ਉਹਦਾ ਬਸ ਐਸੀ ਐਤਕੀ ਕਿਸਮਤ ਦੀ ਮਾਰ ਪਈ ਬਈ ਹਨਾ, ਜਮਾਂ ਰਗੜੇ ਹੀ ਗਏ ਇੱਕ ਹਿਸਾਬ ਤੇ। ਐਤਕੀ ਨਾ ਜਮਾਂ ਬੇਇੱਜ਼ਤੀ ਹੋ ਗਈ ਯਾਰ, ਨਾਲੇ ਤਾਂ ਆਪਦੀ ਕਰਾਈ ਹੈ, ਨਾਲੇ ਕਬੂਤਰਾਂ ਦੀ ਕਰਾਈ ਹੈ ਨਾਲ ਹੀ ਆਪਾਂ। ਉਹ ਚੀਜ਼ ਦਾ ਦੁੱਖ ਜ਼ਰੂਰ ਹੈ ਮੈਨੂੰ ਹਨਾ। ਤੇ ਚਲੋ ਕੋਈ ਨਾ, ਇਹੀ ਕਬੂਤਰ ਆ ਤੁਹਾਡੇ ਸਾਹਮਣੇ, ਇਹੀ ਸਾਵੇਂ ਕਬੂਤਰ ਤੁਹਾਨੂੰ ਅਗਲੇ ਸੀਜ਼ਨ ਹਨਾ, ਜੇ ਕਿਹਾ ਬਾਬੇ ਦੀ ਹੋਈ ਹੁਕਮ ਕੀਤੀ ਕਿਰਪਾ ਪਰਮਾਤਮਾ ਨੇ, ਇਹੀ ਕਬੂਤਰ ਤੁਹਾਨੂੰ ਉਡਾ ਕੇ ਦਿਖਾਵਾਂਗੇ ਆਪਾਂ। ਤੇ ਆਹ ਕਬੂਤਰ ਤੁਹਾਨੂੰ ਦਿਖਾਤਾ ਬਈ ਹਨਾ, ਇਹਨੂੰ ਮੈਂ ਪਾਣੀ ਪੂਣੀ ਪਿਆ ਕੇ ਕੋਈ ਦਿੱਕਤ ਨਹੀਂ, ਸੈੱਟ ਵੈਟ ਕਰ ਦੂੰਗਾ। ਲਓ ਜੀ, ਤੇ ਇੱਕ ਮਿੰਟ ਪਹਿਲਾਂ ਕੈਮਰੇ ਨੂੰ ਕੀ ਹੋ ਗਿਆ, ਇਹਨੂੰ ਕਿੱਧਰ ਹੱਥ ਆ ਜਾਂਦਾ। ਹਾਂ, ਹੁਣ ਸਹੀ ਆ। ਤੇ ਉੱਡਣ ਵਾਲੇ ਕਬੂਤਰਾਂ ਨੂੰ ਵੀ ਆਪਣੀਆਂ ਕਾਲੀਆਂ ਮਿਰਚਾਂ ਵੀ ਦੇ ਦਿੱਤੀਆਂ, ਲਗਭਗ ਭਿਉਂਤੀਆਂ ਸੀ ਸਾਰੇ ਕਬੂਤਰਾਂ ਦੀਆਂ। ਇੱਕ ਇੱਕ ਦੇਤੀ ਬਈ, ਇੱਕ ਕਬੂਤਰ ਨੂੰ ਇੱਕ, ਜੇ ਥੋੜਾ ਜਿਹਾ ਕੋਈ ਵੱਧ ਲੱਗਦਾ ਹਨਾ ਤਾਂ ਇੱਕ ਨੂੰ ਦੋ ਦੇ ਸਕਦੇ ਹਾਂ ਆਪਾਂ। ਇਧਰੋਂ 11 ਕਬੂਤਰਾਂ ਨੂੰ ਦੇ ਦੇਂਗਾ ਤੇ ਇਧਰਲੇ ਪਾਸਿਓਂ ਅੱਠ ਕਬੂਤਰਾਂ ਨੂੰ ਦੇ ਦੇਂਗਾ, ਠੀਕ ਹੈ। ਤੇ ਦੋਵਾਂ ਨੂੰ ਹਜੇ ਹੋਰ ਦਿੰਨਾ ਮੈਂ, ਸਾਰੇ ਕਬੂਤਰਾਂ ਨੂੰ ਦੇ ਦੇਂਗਾ ਕਾਲੀਆਂ ਮਿਰਚਾਂ। ਚਲੋ ਖੁੱਡਿਆਂ ਨੂੰ ਦੇਗੇ ਭੇੜ, ਪਾਣੀ ਪੂਣੀ ਕੋਈ ਚੱਕਰ ਨਹੀਂ, ਆਥਣੇ ਪਾ ਦਿਆਂਗੇ। ਤੇ ਹਜੇ ਯਾਰ ਨੀਰਾ ਲਿਆਉਣ ਵਾਲਾ ਪਿਆ ਹੈਗਾ, ਉਹ ਦੇਖਦਾ ਮੈਂ ਜਾਂ ਤਾਂ ਕੈਂਸਲ ਕਰ ਦੇਣਾ ਨਾ, ਕੱਲ ਨੂੰ ਲੈ ਆਵਾਂਗੇ। ਤੇ ਇਧਰ ਇਹ ਕਬੂਤਰ ਨੂੰ ਵੀ ਪਾਣੀ ਵਗੈਰਾ ਪਿਆਤਾ ਸੀ ਬਈ, ਪੀ ਲਿਆ ਇਹਨੇ ਰੱਜ ਕੇ। ਤੇ ਇਹ ਅੱਚ ਵੀ ਜੀ ਕਰੀ ਜਾਂਦਾ ਨਾ ਇੱਥੇ, ਐਂ ਲੱਗਦਾ ਵੀ ਪਿੰਜਰੇ ਪੁੰਜਰੇ ਕਦੇ ਪਾਇਆ ਨਹੀਂ ਹੁੰਦਾਗਾ। ਲਓ ਜੀ, ਇੱਧਰ ਇਹਨੂੰ ਬੈਠ ਕੇ ਜੀ ਛੱਡ ਦਈਏ ਬਈ। ਇਹ ਕਬੂਤਰ ਸੀਗਾ, ਛੱਡਤਾ ਬੈਠ ਕੇ ਚ। ਤੇ ਵੈਸੇ ਤਾਂ ਯਾਰ ਮੰਨ ਕੇ ਚਲੋ ਨਵੇਂ ਨਵੇਂ ਕਬੂਤਰ ਆਪਾਂ ਨੂੰ ਨਹੀਂ ਫੜਨੇ ਚਾਹੀਦੇ ਹਨਾ। ਇਹ ਵਾਰ ਚ ਵੱਜਿਆ ਸੀ। ਇਹ ਚੀਜ਼ਾਂ 'ਚ ਪਰਹੇਜ਼ ਹੀ ਕੀਤਾ ਜਾਵੇ ਤਾਂ ਬਾਹਲੀ ਜ਼ਿਆਦਾ ਵਧੀਆ ਗੱਲ ਹੈ। ਪਰ ਐਂ ਕੋਈ ਚੱਕਰ ਨਹੀਂ, ਕਬੂਤਰ ਉੱਡ ਕੇ ਆਇਆ ਹੈਗਾ। ਤੇ ਕਈ ਵਾਰੀ ਪਰ ਉੱਡ ਕੇ ਆਏ ਚ ਵੀ ਵਾਇਰਸ ਹੁੰਦਾ, ਐ ਤਾਂ ਕੋਈ ਪਤਾ ਨਹੀਂਗਾ। ਫਿਰ ਆਪਣੇ ਕਿਹੜਾ ਬਾਹਲੇ ਸੈੱਟ ਆ ਬਾਈ ਹਨਾ ਯਾਰ, ਵੀ ਆਪਾਂ ਲੋਕਾਂ ਦਾ। ਬਾਕੀ ਇੱਧਰ ਹੀ ਬੈਠਾ ਹੈਗਾ, ਕੋਈ ਚੱਕਰ ਨਹੀਂ, ਇਹਨੂੰ ਦੂਜੇ ਕਬੂਤਰਾਂ 'ਚ ਨਹੀਂ ਰਲਾਉਂਦੇ। ਤੇ ਹੱਥ ਤੋਂ ਧੋ ਕੇ ਹੀ ਫੜਿਆ ਸੀ, ਹੁਣ ਛੱਡ ਕੇ ਵੀ ਹੁਣ ਹੱਥ ਤੋਂ ਧੋਣਾ ਹੀ ਆ ਮੈਂ। ਬੈਠਕ ਵਾਲੇ ਕਬੂਤਰਾਂ ਨੂੰ ਵੀ ਪਾ ਹੀ ਦਈਏ ਵੀ ਦਾਣੇ। ਮੈਂ ਕਿਹਾ ਯਾਰ ਦਿਨ ਖੜੇ ਸਾਰੇ ਕੰਮ ਨਿਬੇੜੇ ਹੋਣ ਤਾਂ ਮੁੜ ਕੇ ਰਾਤ ਨੂੰ ਆਪ ਵੀ ਟਾਈਮ ਨਾਲ ਸੁੱਤਾ ਜਾਂਦਾ ਕਿ ਨਹੀਂ। ਤੇ ਪਾਣੀ ਇਹਨਾਂ ਨੂੰ ਪਾਤਾ ਸੀਗਾ ਤੇ ਉਹਦੀ ਦਾਣੇ ਵੀ ਪਾਤੇ।
ਲਓ ਭਾਈ, ਆਇਓ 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 ਪੁੱਤ, ਫਿਰ ਕਰਾਂਗੇ ਵਿਹਲੀ ਬਸ। ਆਉਣਾ ਕਰਦਾ ਹੁਣ ਮੈਂ ਚੋਬਰ ਨੂੰ ਫੋਨ ਇੱਕ ਵਾਰ। ਕਬੂਤਰ ਨੇ ਬਿੱਠ ਮਾਰੀ ਐ, ਬਿੱਠ ਵੇਖਣ ਦੇ ਮੈਨੂੰ। ਠੀਕ ਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਹਨਾ ਬਚੀ ਨੂੰ ਵੀ ਫੋਨ ਕਰਦਾ ਮੈਂ ਵੀ ਬਈ ਲੈ ਜਾ ਕਬੂਤਰ ਯਾਰ, ਹਨਾ ਇਹ ਵਿਹਲੀ ਕਰਨੀ ਆਪਾਂ ਆਪਣੇ ਵੀ ਜਿਹੜੇ ਹੈਗੇ ਆ ਕੋਈ ਲਗੇ ਲੱਠੇ ਜਿਹੇ ਸਭ ਚੁਕਾ ਕੇ ਵਿਹਲੀ ਕਰਕੇ ਤੇ ਆਹ ਖੁੱਡੇ ਵਿਹਲੇ ਕਰਨੇ ਆ। ਫਿਰ ਇਹ ਮੁੜ ਕੇ ਕਰਾਵਾਂਗੇ ਨਾ ਕੰਮ ਕੁੰਮ ਸਾਰੇ ਖੁੱਡਿਆਂ, ਤੁਹਾਨੂੰ ਦੱਸਿਆ ਹੀ ਆ ਮੈਂ, ਉਹ ਸਾਰੇ ਕਬੂਤਰ ਇੱਧਰ ਇੱਕ ਥਾਂ ਕਰ ਦਾਂਗੇ, ਨਾਲੇ ਆਪ ਨੂੰ ਦਾਣੇ ਪਾਉਣੇ ਸੌਖੇ। ਮੈਨੂੰ ਲੱਗਦਾ ਨੀਰਾ ਬਾਬੇ ਉਹ ਲੈ ਹੀ ਆਂਦਾ ਹੁੰਦਾ ਯਾਰ ਹਨਾ। ਚੁੱਪ ਕਰ ਜਾ ਯਾਰ, ਕੋਈ ਗੱਲ ਕਰੀ ਨਾ ਮੈਂ ਸੀਰੀਅਸ, ਤੂੰ ਇੱਥੇ ਗੰਦ ਨਾ ਪਾਇਆ ਕਰ। ਨੀਰਾ ਲਿਆਂਦਾ ਬਈ ਮੈਨੂੰ ਲੱਗਦਾ, ਟਰੈਕਟਰ ਆ ਗਿਆ ਨਾ, ਟਰੈਕਟਰ ਤੇ ਲਿਆਂਦਾ ਹੋਣਾ। ਚੱਲ ਚੰਗਾ ਹੋਇਆ, ਇੱਕ ਟੈਨਸ਼ਨ ਤਾਂ ਮੁੱਕੀ। ਓਹੋ ਬਾਬਿਓ, ਮੈਂ ਤਾਂ ਭੁੱਲ ਹੀ ਗਿਆ, ਮੇਰੇ ਤਾਂ ਦਿਮਾਗ 'ਚ ਹੀ ਗੱਲ ਹੁਣ ਆਈ ਆ। ਉਹ ਆਪਾਂ ਕਬੂਤਰ ਖੁੱਡੇ ਛੱਡਤਾ ਸੀ ਨਾ ਬਈ ਜਿਹੜਾ ਫੜਿਆ ਸੀ, ਤੇ ਛੱਡਣ ਸਾਰ ਹੀ ਆਪਾਂ ਉਹਦੀ ਦਾਣੇ ਪਾਤੇ। ਮੈਂ ਤਾਂ ਭੁੱਲ ਗਿਆ ਵੀ ਉਹਨੂੰ ਖੁੱਡੇ ਛੱਡਤਾ। ਉਹਨੇ ਪਾਣੀ ਪੂਣੀ ਨਹੀਂ ਖਿੱਚਿਆ ਹੋਣਾ ਹਨਾ। ਪਹਿਲਾਂ ਤਾਂ ਮੈਂ ਐਂ ਛੱਡਿਆ ਸੀ, ਮੈਂ ਚੱਲ ਕੋਈ ਨਾ ਰਾਤ ਨੂੰ ਦਾਣੇ ਪਾ ਦਾਂਗੇ, ਪਾਣੀ ਪੂਣੀ ਖਿੱਚ ਜੂਗਾ। ਉਹ ਮੇਰੇ ਦਿਮਾਗ 'ਚ ਗੱਲ ਹੀ ਹੁਣ ਆਈ ਹੈ, ਮੈਂ ਉਹ ਕਬੂਤਰ ਛੱਡ ਕੇ ਉਹਦੀ ਦਾਣੇ ਪਾਤੇ ਆਪਾਂ ਨਾਲ ਦੀ ਨਾਲ ਹੀ। ਚੱਲ ਕੋਈ ਗੱਲ ਨਹੀਂ, ਐਡਾ ਕੀ ਹੈ ਫਿਰ, ਆਪਾਂ ਕਿਹੜਾ ਕੱਪ ਜਿੱਤਣਾ ਉਹਦੇ ਨਾਲ। ਬਾਬੇ ਇੱਕ ਏਅਰਪੋਡ ਮਿਸਿੰਗ ਹੋ ਗਿਆ ਸੀਗਾ, ਪੂਰੇ 10-15 ਮਿੰਟ ਹੋ ਗਏ ਮੈਨੂੰ ਉਧਰਲੇ ਘਰੇ ਜਾ ਆਉਣਾ, ਗਲੀਆਂ 'ਚ ਵੇਖ ਆਇਆ, ਮੀਤੇ ਕੋਲੇ ਵੇਖ ਆਇਆ, ਸਾਰੇ ਕਿਤੇ ਵੇਖ ਆਇਆ, ਏਅਰਪੋਡ ਆਪਣਾ ਡਿੱਗਿਆ ਪਿਆ। ਉਹ ਚਲੋ ਉੱਥੇ ਆ ਗਿਆ, ਚੰਗਾ ਹੋਇਆ, ਨਵਾਂ ਸੀਗਾ, ਆਪਣੇ ਨਾਲ ਤਾਂ ਪੁਰਾਣੇ ਜਿਹੇ ਹੈ। ਤੇ ਇੱਧਰ ਆਪਣੇ ਵੱਡੇ ਕਬੂਤਰਾਂ ਨੂੰ ਦਾਣੇ ਵੀ ਪਾਤੇ। ਇੱਕ ਮਿੰਟ ਪੁੱਤ, ਬਾਹਰ ਨਾ ਖੋਲ ਦੀਂ, ਇੱਕ ਮਿੰਟ, ਆ ਕੰਮ ਕੋ ਐਨ ਚ ਉਲਝ ਗਈ ਕਹਾਣੀ। ਦਾਣੇ ਵੀ ਪਾਤੇ ਬਈ ਤੇ ਇਹਨਾਂ ਨੂੰ ਪਾਣੀ ਵੀ ਪਾਤਾ, ਠੀਕ ਹੈ। ਪਾਣੀ ਦਈਏ ਢੱਕ, ਪਾਣੀ ਘੱਟ ਆ ਥੋੜਾ, ਚੱਲ ਬਾਅਦ ਚ ਵੱਧ ਪਾ ਦੂੰ। ਹਾਂ ਪੁੱਤ।
ਉਹ ਚਾਚੂ, ਜਿਹੜਾ ਉਹ ਕੋਠੇ ਅੰਦਰ ਕਬੂਤਰ ਵੜਿਆ ਹੈ, ਉਹ ਸੱਚੀ ਵੜਿਆ?
ਹਾਂ, ਫਿਰਦਾ ਹੈਗਾ। ਚੱਲਦੇ ਆਂ, ਦੇਣੇ ਆ, ਹੈਂ? ਆਪਾਂ ਚੱਲਦੇ ਆਂ, ਚੱਲ ਕੇ ਕੱਢਾਂਗੇ ਆਪਾਂ ਦੋਵੇਂ ਕੱਢ। ਲਓ ਜੀ, ਤੇ ਇੱਧਰ ਵੱਡੀਆਂ ਕਬੂਤਰਾਂ ਨੂੰ ਵੀ ਪਾ ਦਈਏ ਵਾਟਰ ਬਾਈ, ਸਾਫ਼ ਕਰਕੇ ਭਾਂਡਾ ਤੇ ਭਰਤਾ ਕੁਝ ਇਹਨਾਂ ਦਾ ਵੀ। ਲੈ ਪੁੱਤ ਫੜ ਬਾਲਟੀ, ਤੇ ਦਾਣੇ ਵੀ ਪਾਤੇ ਇਹਨਾਂ ਨੂੰ, ਢੱਕ ਦਈਏ ਵਾਟਰ ਤੇ ਲਾ ਦਈਏ ਬਈ ਖੁੱਡੇ ਨੂੰ ਲੌਕ। ਕੋਠੇ 'ਚ ਗੋਲਾ। ਹਾਂ, ਖੰਘ ਵੀ ਆ। ਚੱਲ ਆਇਆ, ਆ ਫਿਰਦਾ। ਚੱਲ ਕੱਢ ਕੇ ਇਹਨੂੰ। ਕਿੱਧਰ ਟੱਪ ਗਿਆ? ਅੰਦਰ ਆ ਵੜਿਆ। ਇੱਕ ਮਿੰਟ, ਬਾਹਲਾ ਡਰਾ ਨਾ ਇਹਨੂੰ। ਖੜ ਜਾ, ਉਹ ਬੈਠਾ। ਇਹਨੂੰ ਕੱਢ ਦਈਏ ਬਾਹਰ, ਖੋਲ ਦਈਏ ਆਪਾਂ ਓਏ, ਉਹ ਥੱਲੇ ਜਾਊ ਹੁਣ। ਇੱਕ ਮਿੰਟ, ਖੜ ਖੜ। ਨਹੀਂ ਨਹੀਂ ਨਹੀਂ, ਡਰਾ ਨਾ ਉਰੇ ਆ। ਪਹਿਲਾਂ ਬਾਰ ਬਾਰ ਖੋਲ ਸਾਰੀਆਂ। ਖੋਲ ਦੇ ਗੇਟ ਗੂਟ, ਖੋਲ ਦੇ ਸਾਰੇ। ਇੱਕ ਮਿੰਟ ਰੁਕੋ। ਤੇ ਇਧਰੋਂ ਆਹ ਬਾਰੀ ਖੋਲ ਦਈਏ। ਤੇ ਹਾਂ ਖੁੱਲਦਾ ਕਿ ਨਹੀਂ? ਇਧਰੋਂ ਆਹ ਬਾਰ ਖੋਲ ਦਈਏ। ਲੈ। ਤੇ ਹੁਣ ਲਿਆ ਉਹਨੂੰ ਇੱਧਰ ਨੂੰ। ਹੌਲੀ ਹੌਲੀ ਜਾ, ਜਾ ਵੜਾ, ਜਾ ਵੜਾ, ਕੋਈ ਨਾ। ਨਹੀਂ ਨਹੀਂ, ਥੱਲੋਂ ਦੀ ਆ ਵੜਾ ਪੌੜੀਆਂ ਉਹਦੀ। ਇਹਨੇ ਆ ਜਾਣਾ ਇੱਧਰ ਨੂੰ। ਲਿਆ, ਲਿਆ, ਲਿਆ। ਇਹ ਆਉਣ ਦੇ। ਤਾਹਾਂ ਦੀ ਡਾਲੀ। ਆ ਜਾ। ਕਿ ਫੜੇਗਾ? ਫੜ ਲਾ।
ਛੱਡ ਦੇ ਓਏ, ਫੰਗ ਹੀ ਪੜਦੇ ਜਾ ਓਏ ਕਮਲਿਆ। ਫੜਿਆ ਤੇਰੇ ਤੋਂ ਗਿਆ ਨਹੀਂ, ਡਾਵੇਂਗਾ ਤੂੰ। ਐਂ ਫੜੀ ਦਾ ਹੁੰਦਾ ਕਬੂਤਰ, ਦੇਖ ਇੱਧਰ, ਐਂ ਕਰ ਹੱਥ, ਦੂਜਾ ਹੱਥ ਕਰ ਆਪਦਾ, ਸਿੱਧਾ ਕਰ ਹੱਥ ਆਪਦਾ, ਸਿੱਧਾ ਕਰ, ਐਂ ਸਿੱਧਾ ਰੱਖ, ਐਂ ਸਿੱਧਾ, ਐਂ ਦੂਜਾ ਸਿੱਧਾ ਕਰ, ਦੂਜਾ ਹਾਂ ਹਾਂ ਰੱਖ, ਇਹ ਖੜ ਜਾ, ਇਹ ਆ ਚੱਕ, ਐਂ ਫੜਿਆ ਜਾਂਦਾ ਹੈ। ਇਹ ਲਾ ਵਿੱਚ ਨਾ ਮਾਰੀ ਕੰਧ ਦੇ, ਡਾ ਦੇ, ਡਾ ਦੇ। ਲੈ ਤੂੰ ਕਿਵੇਂ ਕਮਲਾ ਓਲਾ ਮਾਰਦਾ ਇਹਦਾ, ਮਾਰ ਯਾਰ, ਉਹ ਡਾ ਦਾ ਤਾਂ ਅਮਰੀਕੀ ਵਾਂਗੂ ਓਲਾ ਮਾਰਦਾ ਹੈ। ਆ ਚੱਲ ਗਿਆ, ਉਹ ਬਹਿ ਗਿਆ ਕੋਠੀ ਤੇ ਸਾਹਮਣੇ ਜਾ ਕੇ।
ਚਾਚੂ, ਅੱਧਾ ਨਾ ਆਈ ਪੱਖ
ਹਾਂ, ਐ ਨਹੀਂ, ਐ ਐ ਕਰਕੇ ਨਾ ਐ ਮਾਰੀ ਹੁੰਦਾ। ਹਾਂ, ਤਾਂ ਨੂੰ ਐ ਥੋੜਾ ਐ ਵਰਛਾ ਮਾਰਨਾ ਪਾਏ ਕਰਕੇ ਤੂੰ ਭੈਣ ਨਾ।
ਆਈ ਫੜਿਆ ਜਿਵੇਂ ਆਈ।
ਲਓ ਬਈ, ਤੇ ਇੱਧਰ ਆ ਗਏ, ਮੈਂ ਕਿਹਾ ਹੁਣ ਕਮਰੇ ਦੀ ਸਾਫ ਸਫਾਈ ਕਰ ਦਈਏ। ਹਾਂ ਵਲੌਗਰਾ ਕਰ ਗਏ, ਚਲ ਐਂ ਕਰ, ਜਿੰਨੇ ਵੀ ਫਿਰ ਸਾਰਾ ਕੁਰਕੁਰੇ ਤੇ ਆਪਣਾ ਮਾਊਂਟਨ ਡਿਊ ਡਰਕੀ ਮਾਂ ਕੀ ਉਹ ਤੇ ਆ ਸਾਰਾ ਕੋਈ ਕੇਨ ਕੂਨ ਲਫਾਫੇ ਚੱਕ ਕੇ ਸਾਰੇ ਇੱਕ ਚ ਪਾ ਲਾ, ਤੇ ਮੈਂ ਵੀ ਨਾਲ ਮਦਦ ਕਰਾਉਣਾ ਹੈ। ਸਾਰਾ ਸਮਾਨ ਸਮੂਨ ਜਿੰਨਾ ਵੀ ਗੰਦ ਪਿੱਲਾ। ਲਓ ਜੀ, ਜਿੰਨਾ ਹੋ ਸਕਿਆ ਓਨਾ ਸਮਾਨ ਤਾਂ ਸਾਂਭਤਾ, ਸਾਫ ਸੁਥਰਾ ਕਰਤਾ। ਲਿਆ ਪੁੱਤ ਟਰੇ ਪਲੇਟ ਵੀ ਲਿਆਂਦੀ, ਇਹ ਵੀ ਰੱਖਤੀ। ਇੰਨਾ ਸਮਾਨ ਗੰਦ ਪਿੱਲ ਲਫਾਫੇ ਕੁਰਕੁਰੇ ਭੁਜੀਆ ਇੰਨੀਆਂ ਬੋਤਲਾਂ ਭਰਤੀਆਂ ਵੇਖੋ, ਠੀਕ ਹੈ ਕਿ ਨਹੀਂ? ਤੇ ਇਹ ਵੀ ਸਾਰਾ ਬਾਹਰ ਸੁੱਟ ਦਿੰਨੇ ਆ, ਤੇ ਬਾਕੀ ਦਾ ਬਸ ਕੋਈ ਉਹ ਨਹੀਂਗਾ ਹਨਾ।
ਅਭੀ ਫੋਟੋ ਦੇਖੋ।
ਹੈ ਫੋਟੋ ਲੈ, ਮੂੰਹ ਆਪਣਾ ਮੂੰਹ ਵੇਖ ਕੇ ਕੀ ਕਰਨਾ ਇਹਨਾਂ ਨੇ ਆਪਣਾ, ਭੈੜੇ ਮੂੰਹ ਵਾਲੇ ਵੇਖ ਕੇ ਕੋਈ ਨਹੀਂ ਪਸੰਦ ਕਰਦਾ ਆਪਾਂ ਨੂੰ, ਸਿਰਫ ਕਬੂਤਰ ਵੇਖਣ ਆਉਂਦੇ ਆ, ਮੈਨੂੰ ਪਤਾ ਇਹਨਾਂ ਦਾ। ਚੱਕ ਲਾ ਆਪਣੀ ਪਾਣੀ ਲਈ ਕੋਈ ਨਹੀਂ। ਲਓ ਜੀ, ਤੇ ਅੱਜ ਕੱਢ ਕੇ ਮੈਂ ਕਿਹਾ ਆਪਣਾ ਝੋਟਾ ਬਾਹਰ ਹਨਾ, ਖੇਤ ਚੱਲ ਕੇ ਆਉਣੇ ਆ। ਸਪਰੇਅ ਭੁੱਲ ਗਈ ਬਈ, ਇੱਕ ਤਾਂ ਸਮਾਨ ਉਹ ਵੀ ਬੜਾ ਭੁੱਲਦੇ ਆ, ਤੇ ਮੈਂ ਕਿਹਾ ਚੱਲ ਕੋਈ ਨਾ ਫੜਾ ਜਾਂਦਾ ਮੈਂ ਤਾਂ, ਕੋਈ ਦਿੱਕਤ ਨਹੀਂ। ਤੇ ਕਮਰਾ ਯਾਰ ਮਾੜਾ ਮੋਟਾ ਹੀ ਕੀਤਾ ਹੀ ਸਾਫ਼ ਹਜੇ, ਤੇ ਚੱਲ ਆ ਕੇ ਦੇਖਦਾ ਟਾਈਮ ਰਿਹਾ ਤਾਂ ਕਰਦੇ ਆ। ਆ ਗਏ ਭਾਈ ਖੇਤ ਦੇ ਨੇੜੇ ਹੀ। ਵਿਖਾ ਓਏ ਮੁੰਡਿਆ ਕਿਹੜੀ ਸਪਰੇਅ ਲਿਆਂਦੀ ਆਪਾਂ ਇਹ, ਖੜ ਜਾ ਐ ਲੈ, ਤੇ ਇੱਧਰ ਵੀ ਦਿਖਾ, ਦੋ ਐ, ਠੀਕ ਐ। ਘੁੱਟ ਘੁੱਟ ਪੀਣਗੇ, ਨਹੀਂ ਪੀਣੀ, ਠੀਕ ਹੈ। ਲਓ ਭਾਈ ਪਹੁੰਚ ਗਏ, ਤਾਂ ਸਿਸਟਮ ਹੀ ਭੈੜਾ ਲਾਈ ਪਿਆ ਪਤੰਦਰ। ਇਹ ਇੱਥੇ ਰੋਕ ਇਹਨੂੰ।
ਓ ਬਾਬਾ ਉੱਤਰ।
ਲੈ ਮੁੰਡੇ ਉਤਰੇ ਥੱਲੇ, ਉਤਰ ਗਿਆ, ਰੱਖ ਦੇ ਲੀਟਰ ਇੱਥੇ, ਮਾਰ ਬਾਬੇ ਨੂੰ ਬੋਲ। ਤਾਂ ਗੈਂਗ ਹੀ ਦੂਜੀ ਸਦੀ ਲੱਗਦੀ ਐ ਇਹਦਾ। ਇੱਕ ਮਿੰਟ, ਸੱਬਲ ਗੈਂਗ ਹੀ ਐ ਸਾਰੀ ਬਈ। ਹਾਂ, ਮੈਂ ਦੂਰੋਂ ਹੀ ਦੇਖ ਲਈ ਸੀ, ਮੈਂ ਸੱਬਲ ਗੈਂਗ ਬੈਠੀ ਲੱਗਦੀ ਐ ਮੈਨੂੰ ਤਾਂ। ਤੇ ਕੱਦੂ ਕਰਤਾ ਲਗਭਗ, ਡੱਟਦਾ ਪਾਣੀ ਤੁਹਾਨੂੰ ਦੱਸਿਆ ਸੀਗਾ, ਵਾਟਰ ਹੀ ਵਾਟਰ ਬਣਾਤਾ ਨਾ ਐਨ, ਉਹ ਬਣਾਤਾ ਸਮੁੰਦਰ। ਵੇਖੋ ਇਧਰੋਂ ਉਥੋਂ ਲੈ ਕੇ ਉਹ ਉਥੋਂ ਤੱਕ, ਇੱਧਰ ਨਵੇੜ ਦੇਣਗੇ ਕੰਮ ਮੈਨੂੰ ਲੱਗਦਾ ਕੱਲ ਨੂੰ। ਇਧਰੋਂ ਮਾਰ ਗਏ ਬੋਲ ਬਾਬੇ ਨੂੰ। ਹਾਂ ਬਾਬਾ, ਉਹ ਹੋਰ ਫਿਰ ਵਧ ਗਏ।
ਚਾਚਾ ਸਬਰੇ।
ਆਹ ਤਾਂ ਛੱਪੜੀ ਬਣਾਦਾ ਸਾਰਾ, ਇੰਨਾ ਪਾਣੀ ਕਿੱਥੋਂ ਲਿਆਂਦਾ? ਮੋਟਰਾਂ ਯਾਰ ਤਾਂ ਸਾਰੀਆਂ ਹੀ ਹੈ। ਕੀ ਦਿਖਾਉਣਾ?
ਸਾਡਾ ਟਰੈਕਟਰ।
ਸੋਡਾ ਟਰੈਕਟਰ ਵਿਖਾਵਾਂ ਵੀਡੀਓ 'ਚ? ਲੈ ਵਿਖਾ ਦਿੰਨਾ ਹੈਗਾ।
ਸਵਰਾਜ
ਸਵਰਾਜ 960 ਲੈ ਫਿਰ ਮਾਰਤਾ ਜ਼ੂਮ, ਓਕੇ ਐ। ਦਿਖਾਤਾ ਭਾਈ, ਹੁਣ ਖੁਸ਼ ਆ? ਇਹਨੂੰ ਤਾਂ ਉੱਥੇ ਹੀ ਰੱਖ ਦੇ, ਇਹਨੂੰ ਕਿਉਂ ਚੱਕੀ ਫਿਰਦਾ ਆ? ਬਾਬੇ ਨੂੰ ਫੜਾ ਦੇ, ਬਾਬੇ ਨੇ ਪਾਉਣੀ ਆ ਇਹ। ਬਸ ਇਹੀ ਰਹਿ ਗਿਆ, ਇਹਦੇ 'ਚ ਵੀ ਪਾਣੀ ਪਈ ਜਾਂਦਾ, ਡੱਟ ਦੇਣਗੇ। ਇਧਰ ਆ ਕੀ ਆ ਓਏ? ਸੋਲਰ ਸਿਸਟਮ ਹੈ ਇਹ, ਭੈੜੇ ਆਪਣੇ ਨਾਲੋਂ ਨਾ ਇਹ। Sound system, solar system, phone charge ਕਰਨ ਨੂੰ ਤਰੱਕੀ ਕਰ ਰਿਹਾ ਬਈ। ਭਰਨਾ ਹੀ ਆ ਬਾਬੇ, ਮੋਟਰਾਂ ਹੀ 35 ਛੱਡ ਰੱਖੀਆਂ, ਕਾਹ ਚੱਲੀ ਜਾਂਦੀ ਹੈ, ਕਾਹ ਮੋਟਰ ਆਉਂਦੀ ਆ ਉਧਰੋਂ, ਦੋ ਸਾਡੇ ਵਾਲੀਆਂ ਉਹ ਚਲਾਈਆਂ ਹੋਣਗੀਆਂ, ਮਤਲਬ ਪੰਜ ਛੇ ਮੋਟਰਾਂ ਹੋਣਗੀਆਂ ਡੱਟ ਤਾਂ। ਹਾਂ, ਦੱਸੀ ਤਾਂ ਜਾਨਾ ਮੈਂ, ਸਾਰੀਆਂ ਮੋਟਰਾਂ ਹੀ ਛੱਡਤੀਆਂ ਸਾਡੇ ਘਰਾਂ ਵਾਲੀਆਂ ਮੈਨੂੰ ਲੱਗਦਾ ਇੱਧਰ। ਉਹ ਭੁੱਖੜ ਦੇ ਕੰਮ ਦੇਖੋ, ਨਾਲੇ ਤਾਂ ਭੁਜਕਾ ਲੈ ਲਿਆ ਇੱਥੋਂ, ਨਾਲੇ 10-20 ਰੁਪਏ ਲੈ ਲਏ। ਹਾਂ, ਕੀ ਖਾਣਾ ਭੁੱਖੜਾ? ਛੱਡ ਦਿਆਂ ਬਾਬਾ, ਲਾ ਦਾਂ ਢੱਕਣ। ਇੱਕ ਮਿੰਟ ਵੀ, ਇੱਧਰ ਮੋਟਰ ਛੱਡ ਦਈਏ ਆਪਾਂ, ਕਰ ਦਈਏ ਭਈ ਆਨ। ਚੱਲ ਮਾਰ ਦੇ ਹਰੀ ਬੱਤੀ, ਚਾ ਮਾਰਤੀ, ਓਕੇ ਆ। ਦਿਖਾਈਓ ਕਿਹੜਾ ਭੁਜਕਾ ਓਏ? ਲਾਲ ਭੁਜਕਾ। ਥੋੜ੍ਹਾ ਜਿਹਾ ਮੈਨੂੰ ਵੀ ਦੇ ਦੇ। ਬਸ, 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 ਬਹੁਤ ਆ, ਬਹੁਤ ਆ। ਇੱਧਰ ਵੀ ਲਾਈਟ ਚੱਲ ਰਹੀ ਹੈ ਵੈਸੇ ਤਾਂ ਮੈਨੂੰ ਲੱਗਦਾ, ਬਲਬ ਬੁਲਬ ਦੇਖੀ ਛੱਡ ਕੇ। ਹੈਂ, ਪੱਖਾ ਚੱਲਿਆ ਨਹੀਂ? ਪੱਖਾ ਚੱਲੂਗਾ ਯਾਰ, ਪੱਖਾ ਕਿਉਂ ਨਾ ਚੱਲੇ? ਇੱਥੇ ਪੱਖਾ ਨਾ ਚੱਲਿਆ ਬਸ। ਤੈਨੂੰ ਦੱਸਿਆ ਹੈ, ਸਾਰੀ ਸੁਵਿਧਾ ਉਪਲਬਧ ਹੈ। ਬਹੁਤ ਟਾਈਮ ਹੋ ਗਿਆ ਬਾਬਾ, ਇੱਥੇ ਕਦੇ ਮੈਨੂੰ ਸੁਨਹਿਰੀ ਅਵਸਰ ਨਹੀਂ ਮਿਲਿਆ ਮੈਨੂੰ ਇੱਥੇ ਆ ਕੇ ਸੌਣ ਦਾ, ਐਂ ਕਰਕੇ। ਆਹਾ, ਉਹ ਪੁਰਾਣੇ ਦਿਨ, ਬੀਤੇ ਦਿਨ ਯਾਦ ਕਰਕੇ ਮਨ ਭਰੇ ਆਉਂਦਾ ਭਾਈ, ਕੀ ਦੱਸਾਂ, ਜਵਾਕ ਕੋਲੇ ਫਿਰਦਾ। ਹਾਂ ਛੋਰਾ, ਤੂੰ ਕਿੱਧਰ ਚੜ੍ਹੀ ਜਾਂਦਾ ਇੱਥੇ? ਤੇਰੇ ਸਥਾਨ ਨਹੀਂ ਇਹ, ਉਤਰ ਤੂੰ ਥੱਲੇ। ਹਾਂ, ਤੂੰ ਕਿਸੇ ਦਾ ਸਥਾਨ ਨਹੀਂ ਲੈ ਸਕਦਾ, ਥੱਲੇ ਆ। ਹਾਂ ਭਾਈ, ਲੈ ਲਈ ਚੀਜ਼ੀ? ਦਿਖਾ। ਸਿਰਫ 10 ਰੁਪਏ ਸੀ, ਤੁਹਾਨੂੰ ਦੱਸਿਆ ਵੀ ਖੇਤੋਂ ਫੜੇ ਸੀਗੇ, ਟੰਗੀ ਆਈ ਪਈ ਆ। ਮੈਂ ਚੱਲ ਇੰਨੇ 'ਚ ਹੀ ਕਰਾਂ ਮੰਨ ਜਾ। ਇੱਧਰ ਘਰੇ ਨਹੀਂ ਆਣਾ, ਕਿੱਧਰ ਜਾਣਾ ਤੂੰ? ਚੱਲ ਬੇਟਾ, ਉਧਰਲੇ ਘਰੇ ਚਲੀ ਆ।
ਓਏ, ਲਾਈਟ ਕਿਹਦੇ ਪਾਸੇ ਛੱਡਤੀ?
ਲਾਈਟ ਫਲੈਸ਼ ਹੈ, ਵੀਡੀਓ ਬਣੀ ਜਾਂਦੀ ਤੇਰੀ, ਤੈਨੂੰ ਕਦਰ ਹੀ ਹੈ ਨਹੀਂ, ਲੱਪੜ ਮਾਰੂੰ ਮੈਂ। ਇੱਧਰ ਜ਼ਿਆਦਾ ਹੀ ਹਨੇਰਾ ਹੋਇਆ ਪਿਆ ਬਾਬੇ ਯਾਰ। ਮੈਨੂੰ ਲੱਗਦਾ ਮੈਂ ਲਾਈਟਾਂ ਲੂਟਾਂ ਨਹੀਂ ਛੱਡੀਆਂ ਕੋਈ ਵੀ, ਹਨਾ। ਸਿਰਫ ਇੱਕ ਲਾਈਟ ਜਗੀ ਜਾਂਦੀ ਉਹ ਸਾਹਮਣੇ ਅੰਦਰ ਵਾਲੀ, ਬਾਕੀ ਸਭ ਬੰਦ ਹੈ। ਲਓ ਜੀ, ਕਰਤਾ ਉਜਾਲਾ। ਤੇ ਖੁੱਡੇ ਤਾਂ ਆਪਾਂ ਭਾਈ ਟਾਈਮ ਨਾਲ ਹੀ ਜੜ ਗਏ ਸੀਗੇ, ਦੇ ਕੇ ਕਾਲੀਆਂ ਮਿਰਚਾਂ ਤੇ ਹਨਾ ਸਾਰਾ ਸਿਸਟਮ ਕਰ ਕਰਕੇ ਲਾਈਟਾਂ ਲੂਟਾਂ ਬੰਦ ਆ ਇਹਨਾਂ ਦੀਆਂ। ਘਰੋਂ ਪਾਣੀ ਲਿਆਂਦਾ ਠੰਡਾ, ਮਤਲਬ ਹਿਸਾਬ ਜਿਹਦਾ ਨਾਰਮਲ ਜਿਹਾ ਠੰਡਾ ਹੈ। ਤੇ ਇਹਦੇ ਤਾਂ ਤਪ ਜਾਂਦਾ ਹੁੰਦਾ, ਮੈਂ ਸਕੀਮ ਲਾ ਲੈਣਾ ਹੁੰਦਾ। ਇਹ ਆਪਣੀ ਜਿਹੜੀ ਦੂਜੀ ਬੋਤਲ ਹੈ ਨਾ, ਬਾਜੀ ਦੇ ਜਾਂਦੇ ਹੁੰਦੇ ਆ, ਤੇ ਇਹਦੇ 'ਚ ਪਾ ਕੇ ਰੱਖ ਲੈਂਦਾ ਹੈਗਾ, ਇਹਦੇ 'ਚ ਮੁੜ ਕੇ ਉਵੇਂ ਠੰਡਾ ਪਿਆ ਰਹਿੰਦਾ। ਤੇ ਬਾਕੀ ਕਮਰੇ ਦੀ ਸਾਫ਼ ਸਫਾਈ ਕਰ ਗਿਆ ਸੀ ਬਈ ਮੈਂ, ਇਹ ਤੁਸੀਂ ਦੇਖ ਲਓ। ਪਹਿਲਾਂ ਤਾਂ ਮੈਨੂੰ ਲਾਈਟ ਛੱਡਣ ਦਿਓ, ਖੜ੍ਹ ਜਾਓ ਛੇਤੀ ਛੇਤੀ। ਉਹ ਭੈਣ ਤੇਰਾ ਪੱਖਾ ਛੱਡਤਾ ਡੱਕੇ ਸਮਾਨ ਦਾ ਪਤਾ ਹੀ ਨਹੀਂ ਲੱਗਦਾ ਕੀ ਹੋਈ ਜਾਂਦਾ, ਖੜ੍ਹ ਜਾਓ ਯਾਰ। ਲਓ, ਆਹ ਦੇਖੋ, ਐਨ ਹੁਣ ਤਾਂ ਫਰਕ ਲੱਗਦਾ ਹੈ, ਵਧੀਆ ਬਣਾਤਾ। ਆਹ ਸਾਰਾ ਸਮਾਨ ਐਨ ਇੱਕ ਪਾਸੇ ਲਾਤਾ ਚਿਣ ਕੇ, ਜਿੰਨਾ ਗੰਦ ਪਿੱਲ ਵੱਜਿਆ ਪਿਆ ਸੀਗਾ। ਤੇ ਬਾਕੀ ਸਾਰਾ ਸਮਾਨ ਆਪਾਂ ਆਪਣੇ ਇਹਦੇ 'ਚ ਸਾਂਭਤਾ ਅਲਮਾਰੀ 'ਚ, ਕਬਰਡ, ਲੋਕਰ। ਤੇ ਓਕੇ ਆ, ਬਸ ਠੀਕ ਆ ਹਨਾ। ਆਹੀ ਸੀ ਬਈ ਅੱਜ ਦੇ ਵਲੌਗ 'ਚ। ਤੇ ਹੁਣ ਮੈਂ ਲੇਟ ਹੋਈ ਜਾਣਾ, ਮੈਂ ਖੇਡਣੀ ਗੇਮ ਛੇਤੀ ਛੇਤੀ। ਬੰਦੇ ਮੈਨੂੰ ਫੋਨ ਤੇ ਫੋਨ, ਮੈਸੇਜ ਤੇ ਮੈਸੇਜ ਕਰੀ ਜਾਂਦੇ ਆ। ਦੋ ਮੁੰਡੇ ਹੀ ਆਪਣੇ ਹਨਾ, ਦੋਵੇਂ ਇੱਧਰੋਂ ਪਤਾ ਨਹੀਂ ਕਿਹੜੇ ਪਾਸੇ, ਮੈਂ ਤਾਂ ਭੁੱਲ ਗਿਆ, ਦੋਵਾਂ ਦੇ ਨਾਂ ਹੀ ਹਨੀ ਹੈ ਹਨਾ। ਤੇ ਉਹਨਾਂ ਨਾਲ ਖੇਡਦਾ ਬੰਦੇ ਗੋਡਾ। ਬਾਕੀ ਹੋਰ ਬੰਦੇ ਵੀ ਕਾਫੀ ਐਡ ਹੋ ਗਏ ਮੇਰੇ ਨਾਲ ਆਪਣੇ ਹਨਾ, ਸਾਰੇ ਭਰਾ ਬਸ ਜਿਹੜੇ ਵੀਡੀਓ ਵਗੈਰਾ ਦੇਖਦੇ ਕਰਦੇ YouTube, Instagram ਤੋਂ, ਬਸ ਜਿਹੜਾ ਲੋਟ ਅੱਗੇ ਸਾਰਿਆਂ ਨਾਲ ਹੀ ਖੇਡ ਲੈਂਦੇ ਆਪਾਂ ਤਾਂ। ਚਲੋ ਓਕੇ ਆ ਬਾਬਿਓ, ਕੱਲ੍ਹ ਨੂੰ ਦੇਖਦੇ ਆ ਕੀ ਬਣਦਾ ਬਈ।
ਬੰਨਾ ਤਾਂ ਕੀ ਹੈ, ਬੜਿਆ ਤਾਂ ਅੱਜ ਤੱਕ ਨਹੀਂ ਕੋਈ, ਹਨਾ। ਤੇ ਕੱਲ੍ਹ ਨੂੰ ਮੰਨ ਕੇ ਚੱਲੋ, ਕੱਲ੍ਹ ਨੂੰ ਮੇਰਾ ਕੋਈ ਖਾਸ ਕੰਮ ਤਾਂ ਹੈ ਨਹੀਂ। ਪਰਸੋਂ ਤੋਂ ਸ਼ਾਇਦ ਕਬੂਤਰ ਕੱਢ ਗਏ ਆਪਾਂ। ਕੋਈ ਚੱਕਰ ਕੀ ਹੈ ਨਾ, 27 ਨੂੰ ਬਾਜੀ ਆ ਯਾਰ, ਜਿਹੜਾ ਆਪਣੇ ਕੋਲੇ ਮੁੰਡਾ ਹੁੰਦਾ ਝੋੜਾਂ ਵਾਲਾ, ਤੇ ਉਹਨੇ ਪਤੰਦਰ ਨੇ ਬਾਜੀ ਬੂਜੀ ਕਰਾ ਰੱਖੀ ਸੀ ਐਂਟਰੀ ਮੋਟਰਸਾਈਕਲ ਵਾਲੀ ਛੱਡਣ ਨੂੰ, ਠੀਕ ਆ। ਤੇ ਕਬੂਤਰ ਵੀ ਸਿਲੈਕਟ ਕਰ ਗਿਆ ਸੀ ਪਹਿਲਾਂ ਹੀ ਉਹ ਤਾਂ, ਕਹਿੰਦਾ ਹਰੇ ਗੁਲਾਬੀ ਟੂਸੇ ਵਾਲਾ ਸ਼ਾਹ ਕਾ ਛੱਡਣਾ ਜਿਹੜਾ ਬਾਹਲਾ ਜ਼ੋਰ ਮਾਰਦਾ। ਤੇ 27 ਵਾਲੀ ਐਂਟਰੀ ਵਾਸਤੇ ਕਹਿੰਦਾ ਬਾਈ ਯਾਰ ਕਬੂਤਰ ਕੱਢੀ, ਅੱਜ ਵੀ ਫੋਨ ਲਾਇਆ ਸੀ ਤੇ ਬਾਕੀ ਕਹਿੰਦਾ ਮੈਂ ਆਪ ਆ ਜਾਊਂਗਾ ਤੇ ਕਹਿੰਦਾ ਬਈ ਗੇੜੇ ਪਵਾ ਕੇ ਦੇਈਂ। ਮੈਂ ਤੈਨੂੰ ਦੱਸਿਆ, ਮੈਂ ਕਿਹਾ ਯਾਰ ਕਬੂਤਰ ਬੰਦ ਆ ਹਨਾ, ਐਵੇਂ ਕੀ ਫਾਇਦਾ। ਉਹ ਕਹਿੰਦਾ ਆਪਾਂ ਛੱਡਣਾ ਹੀ ਛੱਡਣਾ, ਐਂਟਰੀ ਆ ਆਪਣੀ। ਚਲ ਮੈਂ ਕਿਹਾ ਮੈਂ ਦੋ ਤਿੰਨ ਕੱਢ ਦੂੰਗਾ ਚੰਗੇ ਚੰਗੇ, ਤੇ ਜਿਹੜਾ ਉੱਡ ਗਿਆ ਕੋਈ ਲੈ ਜੀ ਯਾਰ, ਛੱਡ ਲਈ ਕਿ ਨਹੀਂ, ਅੱਗੇ ਤੇਰੀ ਕਿਸਮਤ ਹੈਗੀ। ਤੇ ਬਾਕੀ ਦੇਖਦੇ ਆ ਮੌਕੇ ਤੇ, ਮੌਕਾ ਵਿਚਾਰਦੇ ਆ। ਓਕੇ ਜੀ, ਬਾਏ ਬਾਏ ਸਾਰਿਆਂ ਨੂੰ, ਫਿਰ ਮਿਲਦੇ ਆ।